ਮੋਟਾ ਜਿਹਾ ਲੁਕਦਾ ਕਿਉਂ ਆ? ਲੁਕਦਾ ਕਿਉਂ ਆ? ਕੀ ਚੱਲਦਾ?
ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਲਓ ਜੀ, ਆਪਾਂ ਰੋਟੀ ਬਣਾ ਲਈ ਸਵੇਰ ਦੀ। ਸਵੇਰੇ ਸਵੇਰੇ ਆਪਾਂ ਸੈਰ ਜਾਏ, ਅੱਜ ਮੀਂਹ ਦਾ ਮਾਹੌਲ ਸੀ ਬਾਹਰ, ਦੇਖਦੇ ਆ ਬਾਹਰ ਜਾ ਕੇ ਕੀ ਹਾਲ ਹੈ। ਤੇ ਆਜੋ ਪ੍ਰਸ਼ਾਦਾ ਪਾਣੀ ਛਕ ਲਓ ਜੀ। ਮੈਂ ਬਣਾਈ ਸ਼ਿਮਲਾ ਮਿਰਚ, ਆਜੋ ਤੁਹਾਨੂੰ ਦਿਖਾਈਏ। ਆਹ ਦੇਖੋ ਘਰ ਦੀ ਸ਼ਿਮਲਾ ਮਿਰਚ ਜੀ, ਦੇਖੋ ਜੀ ਦੇਖੋ, ਘਰ ਦੀ ਸ਼ਿਮਲਾ ਮਿਰਚ ਬਣਾਈ ਹੈ, ਘਰ ਦੀ ਛੱਤ ਤੇ ਸਬਜ਼ੀਆਂ ਲੱਗੀਆਂ ਹੋਈਆਂ ਨੇ। ਤੇ sardar ji ਤੁਸੀਂ ਮਾਈਕ ਤੇ ਹੱਥ ਰੱਖਿਆ ਹੋਇਆ ਜੀ, ਇਹਦਾ ਆਵਾਜ਼ ਸਾਫ਼ ਨਹੀਂ ਆਉਣੀ। ਹਾਂਜੀ ਹਾਂ, ਤੇ ਕੈਮਰੇ ਅੱਗੇ ਉਂਗਲੀ ਨਾ ਆਵੇ ਜੀ। ਧੰਨਵਾਦ, ਬਣੇ ਰਹੋ vlog ਦੇ ਨਾਲ ਗਾਇਸ।
ਖਾ ਰਹੀ ਆ ਪਰੌਂਠਾ?
ਪਾਪਾ, ਮੈਂ ਤਾਂ ਖਾਣਾ ਨਹੀਂ ਕਰਨਾ।
ਚੱਲ।
ਵਧੀਆ ਕੈਪਚਰ ਨਹੀਂ ਤੁਹਾਨੂੰ ਵਧੀਆ। ਲਓ ਗਾਇਸ, ਰੋਟੀ ਖਾਵਾਂ ਮੈਂ। ਮੈਂ ਨਾ ਸ਼ਿਮਲਾ ਮਿਰਚ ਨਾਲ ਮੈਨੂੰ ਦਹੀਂ ਖਾਣਾ ਬਹੁਤ ਪਸੰਦ ਆ, ਪਰ ਮੇਰਾ ਗਲਾ ਖਰਾਬ ਚੱਲਦਾ। ਤੇ ਆਪ ਜੀ ਨੇ ਖਾ ਲਈ ਰੋਟੀ? ਅੱਛਾ, ਐ sardar ji ਦੀ ਫੇਵਰੇਟ ਮਲਾਈ। ਆਜੋ ਗਾਇਸ, ਰੋਟੀ ਖਾ ਲਓ। ਸਕੂਨ ਤਾਂ ਹੱਥ ਤੇ ਰੋਟੀ ਰੱਖ ਕੇ ਖਾਣ ਦਾ ਏ, ਪਲੇਟਾਂ 'ਚ ਤਾਂ ਬਸ ਬਸ ਕੋਈ ਨਾ ਨਾ ਬਈ, ਪਲੇਟਾਂ ਦਾ ਤਾਂ ਕੁਝ ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਤੇਰਾ ਹਾਸਾ ਆਉਂਦਾ ਉੱਪਰ ਹੱਸ ਲਓ ਤੂੰ। Sardar ji ਨੇ ਹਾਸਾ ਕੁੱਟ ਲਿਆ। ਨਾ ਨਾ, ਇਹ ਨਹੀਂ ਪਾ ਗਏ।
ਰੋਟੀ ਲੈ ਕੇ ਆਓ। ਪਾਣੀ।
ਰੋਟੀ ਦੋ ਜੀ, ਰੋਟੀ ਦੋ sardar ji ਨੂੰ। ਖੁਸ਼ੀ ਰੋਟੀ ਖਾਂਦੇ ਟਾਈਮ ਹੱਸਦੇ ਨਹੀਂ ਹੁੰਦੇ ਜੀ। ਚਲੋ ਚਲੋ ਕਰੋ ਹੁਣ।
ਬਸ।
ਕਿਉਂ ਬਸ? ਚਲੋ
ਸਬਜ਼ੀ ਮੁੱਕ ਗਈ।
ਖੁਸ਼ੀ ਭਾਈ, sardar ji ਸਬਜ਼ੀ ਹਾਜ਼ਰ ਕਰੋ। ਰੋਟੀ ਖਾ ਲਈ, sardar ji ਤੇ ਖੁਸ਼ੀ ਦੀ ਡਿਊਟੀ ਲਾਈ ਆ। ਐ ਖੁਸ਼ੀ ਦੇਖਦੀ ਆ ਕਿ ਭਾਈ ਬੂਟੇ 'ਚ ਪਾਣੀ ਪਾਓ। ਸਵੇਰੇ ਛੇ ਵਜੇ ਮੀਂਹ ਸੀ ਤੇ ਹੁਣ ਮੌਸਮ ਦਾ ਕਾਫੀ ਫਰਕ ਹੋ ਗਿਆ। ਆਜੋ ਦੇਖੀਏ। ਹੈਂ, ਕੀ ਕਰਦੇ ਹੋ, ਕੀ ਕਰਦੇ ਹੋ? Good good. ਹਾਏ ਜੱਪੂ, ਕੀ ਕਰਦੇ ਜੱਪੂ?
ਇਹਦੀਆਂ ਉਂਗਲੀਆਂ ਕਹਿੰਦੀ ਪਾਪਾ ਥੱਲੇ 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 ਰੱਖ ਦੇ ਇਹਨੂੰ, ਉਹ ਖੜ ਜਾ।
ਓਹੋ, ਕੀ ਕਰਤਾ, ਕੀ ਕਰਤਾ?
ਇਹਦੀ ਉਂਗਲੀ ਦਾ ਮਾਸ ਛਿੱਲਿਆ, ਕਹਿੰਦੀ ਪਾਪਾ ਉਂਗਲੀ ਕਹਿੰਦੇ ਥੱਲੇ।
ਅੱਛਾ, ਆਹ ਪੰਛੀਆਂ ਨੂੰ ਦਾਣਾ ਰੱਖਿਆ ਹੋਇਆ ਜੀ। ਪੰਛੀਆਂ ਨੇ ਚੌਲ ਤਾਂ ਨਹੀਂ ਖਾਦੇ ਹੈਗੇ। ਗਰਮੀਆਂ 'ਚ ਦਾਣਾ ਪਾਣੀ ਜ਼ਰੂਰ ਰੱਖਣਾ ਚਾਹੀਦਾ ਤੇ ਇਦਾਂ ਹੀ ਅਸੀਂ ਘਰ ਦੇ ਬਾਹਰ ਵੀ ਰੱਖਿਆ ਹੋਇਆ। ਉਹ ਪਈ ਹੈ ਤੌੜੀ, ਉਹ ਪਈ ਹੈ। ਹਵਾ ਬਹੁਤ ਤੇਜ਼ ਚੱਲਦੀ ਹੈ ਨਾ ਜੱਪੂ? ਹਵਾ ਕਿੰਨੀ ਤੇਜ਼ ਆ ਨਾ। ਆਹ ਟਮਾਟਰ ਕਿਵੇਂ ਝੜੇ ਨੇ ਹਵਾ ਨਾਲ।
ਉਹ
ਨਹੀਂ ਚੁਗਣੇ ਕਾਹਨੂੰ ਨੇ।
ਧੋਲੀ ਸਾਫੇ ਨੇ। ਇੱਧਰ ਹੋ ਜਾ, ਇੱਧਰ ਕੀੜੀਆਂ ਨੇ।
ਠੀਕ ਹੈ, ਬਾਅਦ ਵਿੱਚ ਚੱਕ ਲੈਂਦੇ ਆ।
ਇੱਧਰ ਆ ਜਾ, ਇੱਧਰ ਇੱਧਰ ਇੱਧਰ।
ਮੈਂ ਵੀ ਪਾਉਂਗੀ।
ਇਹ ਥੋੜਾ ਜਿਹਾ ਇਹ ਚ ਪਾ ਦੇ ਹੁਣ।
ਮੈਂ ਪਾ ਲੂੰਗੀ।
ਫੜ ਕੇ ਰੱਖ,
ਪੰਗੇ ਲੈਣੀ ਆ ਜੱਪੂ?
ਫੜ ਕੇ ਰੱਖ।
ਹਾਂ, ਡੋਲ ਨਾ ਦੇਈ, ਸਾਈਡ ਤੇ ਨਾ ਨਿਕਲੇ ਪਾਣੀ, ਚੰਗੀ ਤਰ੍ਹਾਂ ਫੜ ਲੈ।
ਇਹ ਨਾ ਪੂਰਾ ਪੈ ਜਾਂਦਾ ਉਹ ਡੱਬਿਆਂ ਨਾਲ ਤਾਂ ਖੇਡਾਂ ਨੇ।
ਇਹਦੇ ਨਾਲ ਆਇਆ ਮੋਟੂ ਖੜਨਾ ਪੈਂਦਾ।
ਕੋਈ ਨਾ ਫਿਰ ਫੜ ਨਹੀਂ ਜਾਂਦਾ ਉਹ।
ਨਾ ਖੜ ਨਹੀਂ ਹੁੰਦਾ। ਵਿਚਾਰੀ ਇੱਧਰ ਬੈਠੀ ਹੈ ਜ਼ੁਕਾਮ ਦੀ ਮਾਰੀ। ਓ ਹਾਂਜੀ, ਕੀ ਕਿੱਥੇ?
ਪਹਾੜੀ ਹੋ ਗਈ।
ਇਹਦਾ ਹੱਥ ਬੁਖਾਰ ਲਾ ਰਿਹਾ ਕਹਿੰਦੀ।
ਓ ਹਾਈ ਹੋ ਗਈ। ਆ ਦੇਖੀ, ਤੇਰੇ ਉਰੇ ਮੱਛਰ ਦੰਦੀ ਵੱਢ ਗਿਆ। ਅਰੇ ਉਰੇ ਉਰੇ ਦੰਦੀ ਵੱਢ ਗਿਆ ਮੋਟੂ ਜਿਹਾ। ਅਰੇ ਅਰੇ ਪਿੰਪਲ ਹੋ ਗਿਆ, ਛੋਟੂ ਜਿਹਾ ਪਿੰਪਲ ਹੋ ਗਿਆ ਮੇਰੀ ਨੰਨੂ ਜੀ ਹੈ। ਕੋਈ ਨਾ, ਠੀਕ ਹੋ ਜਾਏਗੀ।
ਨਹੀਂ ਹੋਇਆ।
ਫੂਕ ਮਾਰ ਲਓ, ਫੂਕ ਮਾਰ ਲਓ।
ਫੂਕ ਮਾਰ ਕੇ ਨਹੀਂ ਠੀਕ ਹੋ।
ਕਿਉਂ ਨਹੀਂ ਠੀਕ ਹੁੰਦਾ? ਹੋਊਗਾ ਠੀਕ। ਤੇ ਲੈ ਤੁਲਸੀ ਤੋੜੀਏ, ਚਾਹ ਬਣਾਈਏ। ਇੱਥੇ ਸਾਨੂੰ ਘੰਟਾ ਘੰਟਾ ਡੇਢ ਡੇਢ ਘੰਟਾ ਆਰਾਮ ਨਾਲ ਲੱਗ ਜਾਂਦਾ ਸਾਨੂੰ ਪਾਣੀ ਪਾਉਣ ਨੂੰ ਸਬਜ਼ੀਆਂ 'ਚ। ਸਾਫ਼ ਸਾਫ਼ ਜਿਹੇ ਪੱਤੇ ਪਾ ਲਾਂਗੇ ਤੇ ਗਲੇ ਖਰਾਬ ਲਈ ਤੁਲਸੀ ਦਾ ਬੜਾ ਫਾਇਦਾ।
ਪਾਪਾ ਨੇ ਕਾਲੇ ਚ ਪਾਤਾ ਸੀ।
ਤੁਲਸੀ ਮੈਂ ਜ਼ਿਆਦਾ ਹੀ ਪਾਉਂਗੀ, ਕਾੜਾ ਜਿਹਾ ਬਣਾ ਕੇ ਪੀਣਾ ਤੁਲਸੀ ਦਾ।
ਮੰਮਾ, ਹੋਰ ਵੀ ਵੱਡਾ ਹੋਇਆ।
ਕੀ ਪੁੱਤ? ਆਹ ਦੇਖੋ ਗਾਇਸ, ਪੋਟੂਲਾਕਾ। ਇਹ ਜਬ ਜੀ ਨੇ ਬਰਸਾਤਾਂ 'ਚ ਕਟਿੰਗ ਲਗਾਈ ਸੀ, ਡੱਬੇ 'ਚ ਮਿੱਟੀ ਪਾਈ ਜਬ ਜੀ ਨੇ ਆਪੀ ਤੇ ਫਿਰ ਕਲ ਕਟਿੰਗਾਂ ਲਗਾਈਆਂ ਤੇ ਆ ਹੈਗੀ ਦੁਪਹਿਰ ਖਿੜੀ। ਕੀ ਕਹਿੰਦੇ ਨੇ? ਦੁਪਹਿਰ ਖਿੜੀ। ਬੋਲ ਕੇ ਦੱਸੋ।
ਦੁਪਹਿਰ ਖੇੜੀ।
ਹਾਂਜੀ, ਦੁਪਹਿਰ ਖਿੜੀ ਦਾ ਪਲਾਂਟ ਹੈ। ਇੱਥੇ ਰੱਖੇਗੀ? ਹਾਂ, ਇੱਥੇ ਰੱਖ ਦੇ। ਆ ਭਿੰਡੀਆਂ ਇਹ ਥੋੜੀਆਂ ਵੱਡੀਆਂ ਹੋਰ ਹੋ ਜਾਣ, ਇਹਨਾਂ ਸ਼ਿਫਟ ਕਰਨਾ।
ਉੱਥੇ ਰੱਖਿਆ ਸੀ।
ਇਹ ਦੂਜੀ ਵਾਰ ਫੇਰ ਲਗਾਈਆਂ ਨੇ। ਰੱਸੀਆਂ ਦਾ ਗਾਹ ਪਾਇਆ ਪਿਆ। ਪਹਿਲਾਂ ਬੇਲਾਂ ਬੇਲਾਂ ਨੂੰ ਸੈੱਟ ਕਰਾਂ। ਪਕੜ ਤਾਂ ਬਣ ਗਈ ਆ। ਬੇਲ ਮੁਰਝਾ ਗਈ, ਉਹਨੂੰ ਪਾਣੀ ਦੀ ਲੋੜ ਆ।
ਤੁਹਾਡੇ ਕੋਲ ਸਾਧਨ ਹੈਗਾ ਤਾਂ ਹੈਗਾ, ਏਡੀ ਵੱਡੀ ਸਕੂਟਰੀ ਖੜੀ ਆ।
ਗੱਲ ਤਾਂ ਉਹੀ ਹੈ ਵੀ ਤੁਰ ਕੇ ਜਾਏ, ਕੋਈ ਗੱਲ ਨਹੀਂ, ਮੈਂ ਤਾਂ ਜਲਦੀ ਜਾ।
ਦੇਖੋ ਜੀ, ਇਹਨਾਂ ਨੇ ਖਾਣਿਆਂ ਚਾਹ ਨਾਲ ਨਮਕੀਨ ਭੁਜੀਆ, ਇਹ ਕਨਫਿਊਜ਼ ਹੋਏ ਪਏ ਨੇ।
ਚੱਲਦੇ ਆਪਾਂ, ਪੈਸੇ ਚੱਕ, ਆਪਾਂ ਚੱਲਦੇ। ਪਰਨਾ ਬਦਲਵਾਂ ਮੈਂ।
ਜਪ ਜੀ ਕਹਿੰਦੀ ਮੈਂ ਦੁਕਾਨ ਤੇ ਜਾਣਾ, ਉਹ ਕਹਿੰਦੇ ਮੈਂ ਨਹੀਂ ਜਾਣਾ। ਮੈਂ ਕਿਹਾ ਭਾਈ ਜੋ ਮਰਜ਼ੀ, ਜਿਹਨੇ ਮਰਜ਼ੀ ਜਾਣਾ।
ਪਾਪਾ, ਟੋਪੀ ਲੈ ਕੇ ਚੱਲ ਜੋ।
ਬਸ ਆ
ਹਾਂ, ਟੋਪੀ ਲੈ ਕੇ ਵਗ ਜਾਓ, ਇਹਦੇ ਵਿੱਚ ਕੀ ਆ?
ਅਸੀਂ ਵੀ ਚੱਲਣਾ।
ਵੀ ਜਲਦੀ ਛੁੱਟੀ ਹੈ।
ਹਾਂ ਜੱਪੂ, ਹਨਾ ਵੀ ਚਲ ਕੋਈ ਨਾ, ਹੁਣ ਪੱਗ ਨਹੀਂ ਬੰਨੀ ਹੋਈ ਕੋਈ ਗੱਲ ਨਹੀਂ ਭਾਈ, ਹੁੰਦਾ ਰਹਿੰਦਾ। ਟੋਪੀ ਲੈ ਜਾਓ, ਜਪ ਜੀ ਕੋਲ ਟੋਪੀ ਹੈ। ਜਪ ਜੀ ਟੋਪੀ ਦੇਂਗੀ ਮੇਰੇ ਲਈ? ਬੂੰਦੀ ਜਾਂ ਉਹ ਲਿਆ ਦੀ ਦਾਲ, ਠੀਕ ਹੈ?
ਪਾਪਾ, ਸਪਾਈਸੀ ਗਿਰੂ ਪਕੌੜਾ
ਮੈਂ ਹੁਣ ਜਾਊਂਗਾ ਤਾਂ।
ਓ ਇੰਨਾ ਸਪਾਈਸੀ ਨਾ ਖਾਓ ਬੇ, ਠੀਕ ਜੋ।
ਖਾ ਲੈ। ਪਾਪਾ, ਸਪਾਈਸੀ ਗਿਰੂ ਪਕੌੜਾ ਲਿਆ ਦਸ ਰੁਪਏ
ਹੁਣ ਤਾਂ ਮੈਂ ਜਿਹੜੀ ਮਰਜ਼ੀ ਵਾਲੀ ਚੀਜ਼ ਲੈ ਕੇ ਆਉਂਦਾ।
ਠੀਕ ਹੈ, ਚਲੀ ਜਾਈ।
ਲੈ ਕੋਈ।
ਨਹੀਂ ਰੋਕਦੀ, ਚਲੀ ਜਾਈ ਜੱਪੂ। ਕਾਹਨੂੰ ਦਿਲ ਦਿਲ ਛੱਡੇ, ਮੈਂ ਕਿਹੜਾ ਤੈਨੂੰ ਰੋਕਦੀ ਆ ਪੁੱਤ, ਚਲੀ ਜਾਈ। ਪਾਪਾ ਨੇ ਲੈ ਕੇ ਜਾਣਾ ਤੁਹਾਨੂੰ, ਮੈਂ ਥੋੜੀ ਜਾਣ ਲੱਗੀ, ਮੈਂ ਤਾਂ ਚਾਹ ਬਣਾਉਣੀ ਆ। ਕਿ ਇੰਨਾ ਕੁ ਭੇਜਿਆ, ਸਾਡੇ ਲਈ ਆ ਲਿਆ ਦਿਓ, ਨਮਕੀਨ ਲਿਆ ਦਿਓ, ਸਾਨੂੰ ਲੈ ਕੇ ਆਇਆ ਆਹ ਬਿਸਕਿਟ, ਸਾਨੂੰ ਨਹੀਂ ਚਾਹੀਦੇ ਸੀ।
ਲੈ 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 ਲੈ, ਇਹ ਖਾਈ ਨਾ ਫਿਰ ਹੁਣ।
ਕਿਉਂ ਖਾਊਂਗੀ ਹੁਣ ਤਾਂ ਮੈਂ
ਵੀਡੀਓ ਰਿਕਾਰਡ ਆ ਹੁਣ।
ਬਿਲਕੁਲ ਖਾਊਂਗੀ। ਆ ਲਓ ਗਾਇਸ, ਤੁਲਸੀ ਵਾਲੀ ਚਾਹ ਸਾਡੀ ਬਣ ਗਈ, ਤਿਆਰ ਹੈ। ਤੇ ਚਾਹ ਪੀਣੀ ਸੀ, ਮਿੱਠਾ ਹੀ ਲੈ ਕੇ ਆਏ ਨੇ। ਇੱਕ
ਦੋ ਦੇ ਦੋ।
ਦੋ ਲਓ, ਖੁਸ਼ੀ ਨੇ ਇਹ ਤੋਂ ਵੀ ਖਾਣੇ ਆ, ਖੁਸ਼ੀ ਨੂੰ ਇਹ ਵੀ ਚਾਹੀਦੇ ਨੇ। ਲੈ ਜੋ ਫੜਾਈ ਦੀਦੀ ਨੂੰ। ਹੂੰ ਕੀ ਕਰਦੇ ਹੋ ਜੀ?
ਆ ਗਿਆ।
ਕੀ ਕਰਦੇ ਹੋ?
ਪਿਆਜ਼ ਕੱਟ
ਓ ਦੇਖੋ, ਇਸ sardar ji ਪਿਆਜ਼ ਕੱਟਦੇ ਨੇ। ਇਹਦੇ ਵਿੱਚ ਕੁੱਕਰ 'ਚ ਕੀ ਧਰਿਆ ਗਾਇਸ? ਮੋਟੂ ਆਲੂ ਕੀ ਬਣਾ ਕੇ ਖਵਾਓਗੇ ਅੱਜ?
ਆਲੂ। ਠੀਕ ਹੈ।
ਓ sardar ji ਟਿੱਕੀ ਬਣਾ ਕੇ ਖਵਾਉਣਗੇ ਗਾਇਸ। ਓਕੇ, ਖਾਤੇਦਾਰੀ ਕਰ ਰਹੇ ਨੇ ਅੱਜ। ਮੈਨੂੰ ਕਹਿੰਦਾ ਹਰਦੀਪ ਚੱਲ ਤੂੰ ਬਿਮਾਰ ਆ, ਰੈਸਟ ਕਰ। ਮੈਂ ਕਿਹਾ ਜੀ ਠੀਕ ਹੈ ਠੀਕ ਹੈ। ਇਹੀ ਤਾਂ ਸੁਣਨਾ ਸੀ ਆਪਾਂ ਨੇ ਕਿ sardar ji ਆਪਾਂ ਨੂੰ ਅੱਜ ਆਲੂ ਟਿੱਕੀ ਬਣਾ ਕੇ ਖਵਾਉਣਗੇ ਗਾਇਸ। ਅੱਜ ਪਾਪਾ ਦੇਖੀਏ ਬਣਾਇਆ ਪਾਪਾ ਨੇ। ਹਾਂਜੀ, ਕਿੱਥੇ ਪਹੁੰਚੇ sardar ji?
ਫਿਰ ਇਹ ਪਹੁੰਚ ਗਿਆ।
ਵਾਓ, ਇਹ ਲਓ ਜੀ, sardar ji ਨੇ ਮਿਕਸ ਪੇਠੀ ਤਿਆਰ ਕੀਤੀ। ਵਾਹ, ਇੱਧਰ ਕੁਝ ਆਲੂ। ਚਲੋ ਵਧੀਆ ਗੱਲ ਹੈ, ਖਾਣ ਪੀਣ ਤੇ ਮੈਂ ਤਿਆਰ ਹਾਂ ਟਿੱਕੀ ਖਾਣ ਲਈ ਗਾਇਸ। ਲਓ ਜੀ, ਟਿੱਕੀ ਦੇਖਣ ਨੂੰ ਤਾਂ ਬੜੀ ਕਰੰਚੀ ਕ੍ਰਿਸਪੀ ਜੀ ਲੱਗਦੀ ਆ, ਖਾ ਕੇ ਦੇਖੀਏ ਇਹਨੂੰ। ਪਿਆਜ਼ ਵੀ ਪਾਏ ਨੇ sardar ji ਨੇ, ਪਿਆਜ਼, ਆਲੂ, ਮੱਕੀ ਦਾ ਆਟਾ, ਬਾਜਰੇ ਦਾ ਆਟਾ, ਬੇਸਣ। sardar ji ਕਹਿੰਦੇ ਖਾ ਕੇ ਫੀਡਬੈਕ ਤਾਂ ਦੱਸੋ। ਜੱਪੂ ਫੂਕ ਮਾਰਿਓ।
ਮੈਂ ਪਿਆਜ਼ ਨਹੀਂ ਖਾਊ।
ਪਿਆਜ਼ ਨਹੀਂ ਹੈਗੇ ਆ, ਆਲੂ ਵਾਲਾ ਕੱਲਾ ਇਹ।
ਪਿਆਜ਼ ਹੈ ਨਹੀਂ, ਆਲੂ ਨੇ, ਆਲੂ ਨੇ। ਉਹ ਤਾਂ ਮੈਂ ਗਾਇਸ ਨੂੰ ਵੈਸੇ ਹੀ ਝੂਠ ਬੋਲਦੀ ਸੀ, ਆਲੂ ਨੇ ਇਹ ਚ, ਪਿਆਜ਼ ਥੋੜੀ ਪਾ। ਫੂਕ ਮਾਰ। ਕਿੰਨੀ ਚਲਾਕ ਹੈ, ਜਦੀ ਗੱਲ ਚੱਕ ਲਈ ਛੁਟਕੀ ਜੀ ਨੇ। ਮਾਰ ਨਾ ਫੂਕ, ਫੂਕ। ਹਾਂ, ਥੋੜੀ ਜਿਹੀ ਬਾਈਟ ਲਈ।
ਇਹਦੇ ਐਕਸਪ੍ਰੈਸ਼ਨ ਦੇਖਣ ਵਾਲੇ ਨੇ। ਹੂੰ, ਕਿਵੇਂ ਦੀ ਆ? ਇਹਦਾ ਫੀਡਬੈਕ ਦਾ ਤਾਂ ਇਹਨੇ ਸੱਤਿਆਨਾਸ਼ ਕਰ। ਫੀਡਬੈਕ ਤਾਂ ਦੱਸ ਕਿਹੋ ਜਿਹੀ ਆ?
ਮੰਮਾ, ਖੱਟੀ ਆ ਸੌਸ।
ਸੌਸ ਤਾਂ ਖੱਟੀ ਹੁੰਦੀ ਆ, ਤੁਸੀਂ ਦੱਸੋ ਕਿਵੇਂ ਦੀ ਲੱਗੀ?
ਯਾ ਕਦਾ ਇੱਕ।
ਤੁਸੀਂ ਦੱਸੋ ਨਾ ਕਿਵੇਂ ਦੀ ਲੱਗੀ ਪੁੱਤ?
ਉਹ ਟੇਸਟੀ।
ਓਕੇ। ਲਓ ਜੀ, sardar ji ਕੋਰ ਆ ਗਏ। ਹਾਂਜੀ ਬੜਾ ਵਧੀਆ ਬਣੀ ਆ, ਕਰੰਚੀ ਆ, ਟੇਸਟੀ, ਨੂਨ ਮਿਰਚ ਵੀ ਸੈੱਟ ਆ। ਹੁਣ ਚਲਾ ਤਾਂ ਸਹੀ ਗੱਡੀ, ਦੇਖਾ ਤੇਰਾ ਪ੍ਰੋਜੈਕਟ। ਜਬ ਜੀ ਨੇ ਦੋ ਬਾਲਟੀਆਂ ਗੱਡੀ ਤੇ ਰੱਖੀ ਆ ਤੇ ਖਿੱਚਦੀ ਜਾ ਰਹੀ ਆ ਇਹਨੂੰ। ਲੋ, ਬੈਟ ਨਾਲ ਬੰਨਿਆ ਹੋਇਆ ਧਾਗਾ ਗੱਡੀ ਦਾ ਸਟੀਅਰਿੰਗ ਹੌਲੀ। ਓਹੋ ਓ ਓ ਓ ਮਾਈ ਗॉड, ਓ ਮਾਈ ਗॉड ਮੋਟੂ, ਦੇਖੀਏ ਦੇਖੀਏ। ਉਹ ਬੈਠਾ ਜੀ ਮੇਰੇ ਮਾਂ-ਬਾਪ ਦਾ ਖੱਟਿਆ ਜਮਾਈ, ਜਿਹਨੇ ਅੱਜ ਮੈਨੂੰ ਟਿੱਕੀਆਂ ਖਵਾਈਆਂ। ਮੇਰੇ ਤਾਂ ਸੁਸਤੀ ਨਹੀਂ ਉਤਰੀ ਟਿੱਕੀਆਂ ਖਾ ਕੇ। ਹੁਣ ਕਹਿੰਦਾ ਉੱਠ ਖੜ, ਚਾਹ ਤਾਂ ਬਣਾ ਦੇ। ਮੈਂ ਕਿਹਾ ਚਾਹ ਹਾਂ ਮੈਂ ਬਣਾਉਣੀ ਆ, ਬਣਾਉਣੀ ਆ। ਕਿੱਧਰ ਨੂੰ ਚੱਲੀ? ਇੱਧਰ ਨੂੰ ਜਾਈ ਜਾਂਦੀ ਆ, ਉੱਧਰ ਚੱਲ। ਇਹ ਤੂੰ ਲੜਦੀ ਆ, ਲੜਦੀ ਆ ਜੱਪੂ, ਹਟ ਜਾ, ਹਟ ਜਾ। ਦੇ ਦੇਖ ਆਪਣੇ ਪਿਓ ਨਾਲ ਕਿਵੇਂ ਲੜਨ ਲੱਗਿਆ ਟਿੱਡੀ ਜੀ। ਇਹ ਚੁੰਡਾ ਜੀ, ਚੱਲ ਸਿਰ ਪਾਵਾਂ ਤੇਰਾ। ਦੇਖ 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 ਜਬ ਜੀ, ਜਾ ਚਾਹ ਬਣਾ ਕੇ ਲੈ ਕੇ ਆ।
ਮੈਂ ਚਾਹ ਭਾਂਡੇ ਮਾਂਜ ਲਾ ਕੁੜੀਏ।
ਨਾ ਬੱਬੂ ਨਾ ਨਾ, ਚੌੜ ਚੌੜ ਚਮਲੀ ਹੋਈ ਚਮ ਚੀੜੀ। ਓਹੋ ਬਸ ਹਨੇਰੀ ਚੱਲ ਪਈ, ਕਿੰਨੀ ਜ਼ਿਆਦਾ ਹਨੇਰੀ ਆ। ਪਤਾ ਨਹੀਂ ਗੰਨੇ ਵਾਲੇ ਜੂਸ ਵਾਲਾ ਭਾਈ ਖੜਾ ਹੋਊਗਾ, ਪਤਾ ਨਹੀਂ। sardar ji ਨੂੰ ਭੇਜਿਆ ਗੰਨੇ ਦਾ ਜੂਸ ਲੈਣ। ਆ ਗਏ ਜੀ, ਆ ਗਏ sardar ji, ਦੇਖਦੇ ਆ। ਆਈਏ ਆਈਏ ਆਈਏ, welcome welcome welcome.
ਖੜਿਆ ਸੀ ਭਾਈ, ਇਹਨੂੰ ਧੱਕੇ ਨਾਲ ਭੁੱਖ ਲੱਗਿਆ।
ਹਾਂ ਹਾਂ
ਆ ਮਿਲ ਗਿਆ ਗਾਇਸ ਗੰਨੇ ਦਾ ਰਸ, ਮੈਂ ਮੇਰਾ ਫੇਵਰੇਟ, ਜਪਜੀ ਦਾ ਹੀ ਫੇਵਰੇਟ। ਜਪਜੀ ਤਾਂ ਸੁਣਨ ਸਾਰ ਭੁੱਖ ਲੱਗੀ ਆ।
ਹਾਂ ਹਾਂ ਆ ਦੇ।
ਆ ਜਾਓ, ਉਹਦੇ ਲੈ ਕੇ ਆਇਆ ਪਾਪਾ, ਇਹਨੂੰ ਪਹਿਲਾਂ ਹੀ ਸੁਣਨ ਸਾਰ ਭੁੱਖ ਲੱਗੀ ਆ।
ਉਹਦੇ ਪਿਲਾਉਣ ਲਈ ਲੈ ਕੇ ਤਾਂ ਆਇਆ ਮੈਂ ਪੀਣ ਵਾਸਤੇ।
ਕੀ ਨਹੀਂ,
ਗੰਨੇ ਦਾ ਰਸ ਲੈ ਕੇ।
ਧਿਆਨ ਨਾਲ ਧਿਆਨ ਨਾਲ, ਉਧਰ ਫੀਰ ਵੱਲ ਧਿਆਨ ਦੇ ਲੈ। ਵਾਹ ਜੀ ਵਾਹ, ਕਿੰਨੀ ਤੇਜ਼ ਹਵਾ ਚੱਲਦੀ ਆ ਤੇ ਹਵਾ ਵੀ ਠੰਡੀ ਚੱਲਦੀ ਆ। ਆਹ ਦੇਖੋ ਕਿੰਨਾ ਬੱਦਲ ਹੈ। ਸਵੇਰੇ ਛੇ ਵਜੇ ਮੀਂਹ ਪੈਂਦਾ ਸੀ, ਸਾਰਾ ਦਿਨ ਧੁੱਪ ਰਹੀ, ਹੁਣ ਸ਼ਾਮੀ ਫੇਰ ਮੌਸਮ ਬਦਲ ਗਿਆ। ਮੈਂ ਨਾ ਇੱਧਰ ਆ, ਇਹਨੂੰ ਕੀ ਕਹਿੰਦੇ ਨੇ ਮੈਂ ਭੁੱਲ ਜਾਂਦੀ ਹਾਂ ਬਾਰ-ਬਾਰ। ਇਹ ਤੇ ਲੰਬੇ ਕੱਦੂ ਲੱਗਦੇ ਨੇ। ਇਹ ਬੇਲਾਂ ਇੱਕ ਸਾਰ ਲਾਈ ਸੀ, ਇਹਨਾਂ ਨੂੰ ਬਦਲਣਾ ਕਿਉਂਕਿ ਮੌਸਮ ਠੰਡਾ, ਹੁਣ ਰੀਪੋਟਿੰਗ ਹੋ ਜੂਗੀ। ਤੇ ਭਿੰਡੀਆਂ ਤਾਂ ਹਜੇ ਥੋੜੀਆਂ ਹੋਰ ਵੱਡੀਆਂ ਨੇ, ਫੇਰ ਬਦਲੂਗੀ। ਆਜੋ ਆਜੋ, ਉਹ ਤਾਂ ਖੁਰਪੀ ਪਈ ਆ ਉਹ। ਹਾਂ, ਸਾਡਾ ਕੂਲਰ ਉੜ ਗਿਆ ਸੀ ਹਵਾ ਨਾਲ। ਆ ਲਓ ਜੀ, ਪੱਥਰਾਂ ਨਾਲ ਭਰਤਾ ਕਿ ਕੂਲਰ ਗਿਰੂਗਾ ਨਹੀਂ। ਤੇ ਤੁਸੀਂ ਵੀ ਚੱਕ ਕੇ ਕੂਲ ਪੱਖਾ ਕੂਲਰ ਦੇ ਵਿੱਚ ਪੱਥਰ ਪਾ ਦਿਓ, ਫਿਰ ਆਪਣਾ ਕੂਲਰ ਉੜੂਗਾ ਨਹੀਂ। ਹਨੇਰੀ ਨਾਲ ਉੜ ਕੇ ਗਿਰ ਗਿਆ ਸੀ। ਇਹ ਨਾ ਫਰੇਮ ਅਸੀਂ ਕੂਲਰ ਦੀ ਫਾਲਤੂ ਪਈ ਆ, ਇਹਦੇ ਉੱਤੇ ਓਹੋ ਕਿੰਨੀ ਹਵਾ ਚੱਲਦੀ ਆ। ਇਹਦੇ ਉੱਤੇ ਨਾ ਅਸੀਂ ਬੇਲਾਂ ਪਿਛਲੀ ਵਾਰ ਸਪੋਰਟ ਲਈ ਵਰਤਿਆ ਸੀ ਇਹਨੂੰ, ਇਸ ਵਾਰ ਬੇਲਾਂ ਹੀ ਉੱਧਰ ਭੇਜਤੀਆਂ, ਉੱਧਰ ਜਗ੍ਹਾ ਨਹੀਂ ਸੀ।
ਨਾ, ਹੁਣ ਨਹੀਂ ਉੱਡਦਾ।
ਲਓ ਚਲੋ ਲੱਗੇ ਕੰਮ, ਖੁਰਪੀ ਵਗੈਰਾ ਚੱਕਦੇ ਆ।
ਕਿੱਥੇ ਆ?
ਆ ਲਓ ਜੀ, ਆਪਾਂ ਕੱਦੂ ਨੂੰ ਹੁਣ ਲਗਾ ਦਈਏ ਉੱਧਰ। ਮੇਰੇ ਕੋਲ ਤਿੰਨ ਚਾਰ ਥੈਲੇ ਖਾਲੀ ਪਏ ਨੇ, ਮੈਂ ਕਿਹਾ ਇਹ ਸਬਜ਼ੀ ਦਾ ਵੀ ਐਕਸਪੀਰੀਅੰਸ ਕਰ ਲਈਏ। ਤਜਰਬਾ ਜ਼ਿੰਦਗੀ 'ਚ ਬਹੁਤ ਕੁਝ ਸਿਖਾਉਂਦਾ ਆਪਾਂ ਨੂੰ। ਤਾਂ ਸਬਜ਼ੀਆਂ ਹਰ ਸਾਲ ਮੈਂ ਅਲੱਗ-ਅਲੱਗ ਲਗਾਉਣੀ ਆ। ਤੇ ਮੌਸਮ ਵੀ ਠੰਡਾ ਹੋ ਗਿਆ, ਕਿੱਥੇ ਬਿਆਲੀ ਡਿਗਰੀ ਟੈਂਪਰੇਚਰ ਸੀ, ਕਿੱਥੇ ਹੁਣ ਬੱਤੀ ਡਿਗਰੀ ਹੋ ਗਿਆ, ਤਾਂ ਕਰਕੇ ਇਹਨਾਂ ਨੂੰ ਰੀਪੋਟਿੰਗ ਕਰਨ ਦਾ ਬਿਲਕੁਲ ਵਧੀਆ ਟਾਈਮ ਚੱਲਦਾ। ਲਓ ਜੀ, ਆ ਬੇਲ ਆਪਾਂ ਮਿੱਟੀ ਜੜਾਂ ਸਮੇਤ ਕੱਢ ਲਈ ਤੇ ਇਹਨੂੰ ਉੱਧਰ ਲਗਾ ਦਈਏ। ਆਹ ਥੈਲਾ ਖਾਲੀ ਆ, ਇਹਦੇ ਵਿੱਚ ਲਗਾਉਂਦੇ।
ਕੀ ਕਰ ਰਹੀ ਹੈ ਜੀ? ਹੂੰ ਮੋਟਾ ਜਿਹਾ ਲੁਕਦਾ ਕਿਉਂ ਆ? ਲੁਕਦਾ ਕਿਉਂ ਆ? ਕੀ ਚੱਲਦਾ? ਹਵਾ ਚੱਲਦੀ ਆ। ਆ ਆਪਾਂ ਬਗੀਚਾ ਦਿਖਾਈਏ ਆਪਣਾ। ਕੀ ਖਾਣਾ? ਕੀ ਹੈ ਇਹ?
Bread.
Fruit cake, fruit cake.
Fruit cake.
ਮੈਂ ਹੀ ਕਰਦੀ ਸੀ। ਉਹ ਦੇ ਖੜੀ ਉੜ ਗਿਆ ਡੱਬਾ। ਕਿੱਥੇ ਗਿਆ ਡੱਬਾ ਜੀ?
ਕੀ ਤੁਸੀਂ ਲੜਨ ਲੱਗੇ ਹੋ? ਚੁੱਪਚਾਪ ਰੋਟੀ ਨਹੀਂ ਖਾ ਹੁੰਦੀ?
ਓਏ ਆਏ ਤੋਂ ਨਹੀਂ ਖਾਧੀ ਜਾਂਦੀ ਆਹ ਛੋਟੀ ਤੋਂ।
ਕੀ ਹੋਇਆ ਛੁਟਕੀ?
ਇਹ ਹਿੱਲੇਗੀ, ਇਹ ਬਿਮਾਰ ਹਿੱਲਿਆ।
ਕਦੇ ਪਾਣੀ ਡੋਲ ਲੈਂਦੀ ਹੈ, ਕਦੇ ਕੁਛ ਕਰ ਲੈਂਦੀ ਹੈ।
ਕੀ ਹੋ ਗਿਆ ਬੱਬੂ?
ਕਦੇ ਪਾਣੀ ਡੋਲ ਲੈਂਦੀ ਹੈ, ਕਦੇ ਰੁੱਸ ਜਾਂਦੀ ਹੈ।
ਚੱਲ ਕੋਈ ਨਾ, ਫੜਾ ਰੋਟੀ ਖਾ ਲਓ, ਦੋਜੀ ਆਉਣ ਵਾਲਾ। ਹੁਣ ਮੈਂ ਬਲੌਗ the and ਕਰਦੀ ਆ। ਨੇਰੀ ਚੱਲਦੀ ਹੈ ਸਾਡੇ ਸ਼ਾਮ ਨੂੰ। ਤੇ ਹੁਣ ਮਿਲਦੇ ਆ ਅਗਲੇ ਬਲੌਗ ਦੇ ਵਿੱਚ। ਲਾਈਕ ਕਰ ਦਿਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪਿਆਰਾ ਜਿਹਾ ਕਮੈਂਟ ਕਰਿਓ ਤੁਹਾਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ। ਬਾਏ ਗਾਇਸ, ਸਤਿ ਸ਼੍ਰੀ ਅਕਾਲ।